ਬਾਈ ਨੇ ਬਾਈ ਕਿੰਨਾ ਦੁੱਧ ਨੇ?
ਪਲੱਸ ਹੀ ਚੋਇਆ, ਕਹਿੰਦੇ ਬਾਈ ਅਸੀਂ ਨਾਰਮਲ ਸੇਵਾ ਦੇ ਕਿ ਜੇ ਫਿਰ ਸੇਵਾ ਪਾ ਲਈਏ, ਵੱਧ ਕਰ ਦਈਏ ਤੇ 30 ਕਿਲੋ ਨੂੰ ਹੱਥ ਮਾਰਦੀਆਂ ਇਹ।
ਬਸ।
ਜੇ ਇਹੀ ਕੋਈ ਹੋਰ ਬੰਦੇ ਕੋਲ ਹੋਵੇ, ਲੱਖ 1.25 ਲੱਖ ਮੰਗੂਗਾ, ਜੇ 85,000 ਤੋਂ ਉਹਨਾਂ ਨੇ ਘੱਟ ਗੱਲ ਹੀ ਨਹੀਂ ਕਰਨੀ ਇਹਦੀ।
ਕਰ ਲਈ ਨਹੀਂ।
ਤੀਜਾ ਸੂਆ।
ਠੀਕ ਆ ਬਾਈ।
ਇਹਦੇ ਵੀ 15 ਦਿਨ ਹੀ ਪਏ ਆ।
ਠੀਕ ਆ ਬਾਈ।
ਹਾਂਜੀ।
ਸੇਮ ਹੀ। ਹਾਂਜੀ ਮਿੱਤਰੋ, ਸਵਾਗਤ ਕਰਦੇ ਆ ਆਪਣੇ ਫੇਸਬੁੱਕ ਚੈਨਲ ਤੇ। ਅੱਜ ਆਪਾਂ ਫੇਰ ਪਹੁੰਚੇ ਹਾਂ ਫਿਰੋਜ਼ਪੁਰ ਏਰੀਏ ਦੇ ਵਿੱਚ। ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਜਿਹੜੀਆਂ ਟੌਪ ਕਲਾਸ ਹਨਾ ਜਿਹੜੀਆਂ ਵਹਿੜੀਆਂ ਏ, ਉਹ ਵਿਖਾਵਾਂਗੇ। ਤੇ ਬਾਈ ਤਿੰਨੇ ਇੱਕੋ ਫਾਰਮ ਤੋਂ ਹੀ ਲੈ ਕੇ ਆਏ, ਚੰਗੇ ਦੁੱਧ ਵਾਲੀਆਂ, ਤੇ ਰੇਟ ਬਾਈ ਦਾ ਫੇਰ ਨਾਰਮਲ ਹੀ ਰਹੂਗਾ। ਤੇ ਕਿਉਂਕਿ ਬਾਈ ਕਹਿੰਦਾ ਹਲੇ ਥੋੜੀਆਂ ਜਿਹੀਆਂ ਕੱਚੀਆਂ ਤੇ ਆਪਾਂ ਉਸ ਹਿਸਾਬ ਨਾਲ ਹੀ ਰੇਟ ਕਰਨਾ ਇਹਨਾਂ ਦਾ। ਤੇ ਜਦੋਂ ਤਿਆਰ ਹੋ ਜਾਂਦੀਆਂ ਤਾਂ ਹਰੇਕ ਬੰਦੇ ਨੂੰ ਪਤਾ ਜਾਨਵਰ ਦਿਖਾਉਣ ਲੱਗ ਜਾਂਦਾ ਏ, ਤੇ ਫੇਰ ਇਹਨਾਂ ਦਾ ਰੇਟ ਪੂਰਾ ਹਾਈ ਹੋ ਜਾਣਾ ਏ। ਤੇ ਆਓ ਬਾਈ ਨਾਲ ਕਰਦੇ ਆਂ ਗੱਲਬਾਤ। ਤੇ ਸਭ ਤੋਂ ਪਹਿਲਾਂ ਬਾਈ ਜੀ ਸਵਾਗਤ ਕਰਦੇ ਆ ਆਪਣੇ ਚੈਨਲ ਤੇ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਵੀ।
ਤੇ ਵੀਰੇ ਸਭ ਤੋਂ ਪਹਿਲਾਂ ਆਪਣਾ ਨਾਮ ਤੇ ਆਪਣੀ ਪ੍ਰੋਪਰ ਲੋਕੇਸ਼ਨ ਦੱਸ ਦਿਓ, ਆਪਾਂ ਕਿਹੜੀ ਜਗ੍ਹਾ ਤੇ ਖੜੇ ਆ ਬਾਈ?
ਮੇਰਾ ਨਾਮ ਵੀਰੇ ਕੁਲਦੀਪ ਕੁਮਾਰ ਆ, ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ ਆ ਵੀਰੇ। ਸਾਨੂੰ ਬੈਕ ਸਾਈਡ ਲੱਗਦੀ ਦਾਣਾ ਮੰਡੀ, ਨੇੜੇ ਸਾਡੇ ਬਾਈਪਾਸ ਰਹਿ ਜਾਂਦਾ, ਛੀਨਾ ਫਾਰਮ ਵੱਜਦਾ ਵੀਰੇ।
ਠੀਕ ਆ ਬਾਈ।
ਹਾਂਜੀ।
ਕੁਲਦੀਪ ਵੀਰੇ, ਇਸ ਵੀਡੀਓ ਦੇ ਵਿੱਚ ਹਨਾ ਕਿੰਨੇ ਜਾਨਵਰ ਰਹਿਣਗੇ ਬਾਈ?
ਤਿੰਨ ਗਾਈਆਂ ਵੀਰੇ।
ਠੀਕ ਆ ਵੀਰੇ।
ਫਾਰਮ ਚੋਂ ਗਾਵਾਂ ਲਈਆਂ ਤਿੰਨੇ ਬਾਈ, ਵੱਡੀਆਂ ਗਾਵਾਂ, ਵੱਡੇ ਕੱਦ ਵਾਲੀਆਂ, ਸੋਹਣੀਆਂ ਗਾਵਾਂ, ਚੰਗੇ ਦੁੱਧ ਵਾਲੀਆਂ, 25 ਤੋਂ ਪਲੱਸ ਵਾਲੀਆਂ ਹੀ ਆ।
25 ਤੋਂ ਪਲੱਸ ਵਾਲੀਆਂ ਬਾਈ।
ਹਾਂਜੀ।
ਤੇ ਕੁਲਦੀਪ ਵੀਰੇ ਬਾਈ, ਜਿਵੇਂ ਮੇਰੇ ਪੇਜ ਵਾਲੇ ਸਾਰੇ ਇਹ ਬੰਦੇ ਕਹਿੰਦੇ ਹੁੰਦੇ ਆ ਵੀ ਜਾਇਜ਼ ਰੇਟਾਂ ਵਾਲਾ ਬੰਦਾ ਹਨਾ, ਤੇ ਅੱਜ ਇਹ ਤਾਂ ਨਹੀਂ ਵੀ ਜੇ ਗਾਈਆਂ ਵੱਡੀਆਂ ਏ?
ਨਹੀਂ, ਜਾਇਜ਼ ਰੇਟ ਆ।
ਰੇਟ ਉਵੇਂ ਹੀ ਰਹਿਣਗੇ ਨਾ?
ਜਾਇਜ਼, ਜਾਇਜ਼।
ਬਸ ਠੀਕ ਆ ਹਨਾ ਬਾਈ, ਚੱਲ ਵਧੀਆ ਗੱਲ ਆ, ਕਿਉਂਕਿ ਦਰਸ਼ਕ ਵੀਰੋ ਆਪਾਂ ਬਾਈ ਦੀਆਂ ਪਹਿਲਾਂ ਵੀ ਵੀਡੀਓ ਪਾਈਆਂ ਏ ਤੇ ਉਹਨੂੰ ਪਿਆਰ ਵੀ ਤੁਸੀਂ ਤਾਂ ਹੀ ਦਿੰਦੇ ਕਿਉਂਕਿ ਬਾਈ ਜਾਇਜ਼ ਜਿਹਾ ਰੇਟ ਕਰਦਾ ਹੁੰਦਾ ਏ, ਤਾਂ ਜੋ ਜਿਹੜਾ ਸਾਰਿਆਂ ਦੇ ਵੱਤ ਚ ਆ ਜਾਵੇ ਜਾਨਵਰ ਹਨਾ। ਤੇ ਕੁਲਦੀਪ ਵੀਰੇ ਸਭ ਤੋਂ ਪਹਿਲਾਂ ਇੱਕ ਨੰਬਰ ਵਾਲੀ ਦੀ ਦੱਸ ਦਈਏ, ਇਹਦੀ ਕੀ ਡਿਟੇਲ ਆ ਬਾਈ ਇਹਦੀ?
ਇਹ ਬਾਈ ਤੀਜਾ ਸੂਆ ਸੂੰਦੀ ਆ।
ਠੀਕ ਆ ਬਾਈ।
ਹਾਂਜੀ, ਤੇ ਇਹ ਤੀਜਾ ਸੂਆ ਸੂੰਦੀ ਆ, 15 ਦਿਨ ਬਾਈ ਲਊਗੀ ਘੱਟੋ ਘੱਟ।
15 ਦਿਨ ਲੈਂਦੀ ਹੈ ਬਾਈ।
ਲਊਗੀ ਬਾਈ।
ਤੇ ਬਾਈ ਫਿਰ ਤਾਂ ਵਾਡਾ ਵੂਡਾ ਬਹੁਤ ਫੁੱਲ ਕਰ ਦੇਣਾ ਨੇ ਹਨਾ।
ਮੈਂ ਕਹਿੰਦਾ ਬਾਈ ਇਹ ਲੇਵਾ ਲੈ ਕੇ ਤੁਰਿਆ ਨਹੀਂ ਜਾਣਾਗਾ। ਇਹ ਫਾਰਮ ਚੋਂ ਤਿੰਨੇ ਲਈਆਂ, ਉਹ ਫਾਰਮ ਵਾਲਾ ਬੰਦਾ ਚੱਲਿਆ ਬਾਹਰ।
ਠੀਕ ਆ ਬਾਈ।
ਉਹਨਾਂ ਤੋਂ ਮੈਂ ਲੈ ਲਈਆਂ ਤਿੰਨੇ ਹੀ।
ਠੀਕ ਆ ਵੀਰੇ।
ਹਾਂਜੀ।
ਕੁਲਦੀਪ ਬਾਈ ਕਿੰਨਾ ਫਿਰ ਦੁੱਧ ਦੱਸਿਆ ਹੋਊ ਨਾ ਉਹਨੇ ਬਾਈ ਨੇ ਬਾਈ, ਕਿੰਨਾ ਦੁੱਧ ਨੇ?
ਪਲੱਸ ਹੀ ਚੋਇਆ, ਕਹਿੰਦੇ ਬਾਈ ਅਸੀਂ ਨਾਰਮਲ ਸੇਵਾ ਦੇ ਕਿ ਜੇ ਫਿਰ ਸੇਵਾ ਪਾ ਲਈਏ, ਵੱਧ ਕਰ ਦਈਏ ਤੇ 30 ਕਿਲੋ ਨੂੰ ਹੱਥ ਮਾਰਦੀਆਂ ਇਹ।
ਬਸ ਠੀਕ ਆ ਬਾਈ।
ਹਾਂਜੀ।
ਤੋਰ ਕੁਲਦੀਪ ਇੱਕ ਵਾਰੀ ਫਿਰ ਇਹਦਾ ਆਪਾਂ ਰੇਟ ਰੂਟ ਵੀ ਕਰਾਂਗੇ, ਤੇ ਤੁਸੀਂ ਦਰਸ਼ਕ ਵੀਰੋ ਚੈੱਕ ਕਰੋ ਕਰਾ ਹਨਾ। ਤੇ ਕੋਈ ਬਾਹਲੀਆਂ ਆਪਣੇ ਕਹਦੀਏ ਵੀ ਉਮਰ ਦੀਆਂ ਵੱਧ ਵਾਲੀਆਂ ਵੀ ਨਹੀਂ, ਨਵੇਂ ਜਿਹੇ ਹਾਣ ਦੀਆਂ ਹੀ ਆ। ਤੇ ਤੋਰ ਕੇ ਦਿਖਾਉਣਾ ਬਾਈ।
ਫੇਸ ਕੁਆਲਿਟੀ ਬਹੁਤ ਚੰਗੀ ਹੈ।
ਕੁਲਦੀਪ ਤੋਰ ਲਈ ਮਾੜੀ ਜਿਹੀ ਲੰਮੀ, ਦੇਖੋ ਤੁਸੀਂ ਫੇਸ ਕੁਆਲਿਟੀ ਵੀ, ਤੇ ਬਾਕੀ ਅਡਰ ਤੁਹਾਨੂੰ ਮੈਂ ਦਿਖਾਉਣਾ ਜਿੰਨਾ ਕੁ ਹਨਾ ਤਿਆਰ ਹੋਈ ਵੀ ਆ। ਤੇ ਮੋੜ ਲਈ ਵੀਰੇ ਕੁਲਦੀਪ ਨੂੰ ਹਨਾ। ਤੇ ਹਲੇ ਤਾਂ ਬਾਈ ਤਿਆਰੀ ਤਿਆਰੀ 'ਚ ਹੀ ਹੈ ਹਨਾ।
ਹਾਂਜੀ, ਤਿਆਰੀ 'ਚ ਵੱਡੇ ਕੱਦ ਵਾਲੀਆਂ ਵੀਰੇ, ਛੋਟੇ ਕੱਦ ਵਾਲੀਆਂ, ਦੁੱਧ ਵਾਲੀਆਂ ਵਹਿੜਾਂ ਬਾਈ ਇਹ।
ਅੱਧੇ ਘਰ ਵਾਲੀਆਂ, ਹਾਂ ਦੁੱਧ ਵਾਲੀਆਂ, ਸਹੀ ਗੱਲ ਆ ਹਨਾ ਬਾਈ,
ਹਾਂਜੀ, ਇਹ ਤਾਂ ਪਤਾ ਬਾਈ ਦੂਜਾ ਸੂਆ ਕਹਿ ਕੇ ਦੇ ਦਿਓ, ਉਹਦਾ ਫਾਇਦਾ ਕੋਈ ਨਹੀਂ।
ਫਾਇਦਾ ਕੋਈ ਨਹੀਂ ਹਨਾ ਬਾਈ। ਹਾਂ ਆ ਕਿਉਂਕਿ ਫੇਸ ਕੁਆਲਿਟੀ ਤੇ ਇਹਦੀ ਬਾਡੀ ਲੈਂਗੁਏਜ ਇਹ ਦੱਸਦੀ ਨਹੀਂ ਬਾਈ ਹਨਾ।
ਤੀਜਾ ਸੂਆ ਹੀ ਹੈ ਬਾਈ। ਹਾਂਜੀ ਹਾਂਜੀ,
ਤੇ ਆਪਾਂ ਦੂਜਿਆਂ ਬਾਰੇ ਵੀ ਬਾਈ ਤੋਂ ਹਨਾ ਪੁੱਛ ਕੇ ਦੱਸੂਗਾ ਮੈਂ। ਤੇ ਕੁਲਦੀਪ ਵੀਰੇ, ਇੱਕ ਵਾਰੀ ਇਹਦਾ ਰੇਟ ਰੂਟ ਦੱਸ ਦਈਏ ਹਨਾ।
ਦੱਸ ਦਿੰਦੇ ਜੀ।
ਰੇਟ ਆਪਾਂ ਵੀਡੀਓ ਦੇ ਵਿੱਚ ਹੀ ਕਰਾਵਾਂਗੇ ਹੈ।
ਇਹਦਾ ਬਾਈ 75,000 ਮੁੱਲ, 75,000 ਬਾਈ ਇਹਦਾ ਮੁੱਲ ਕਰਦੇ ਆ, ਮਾਨਤਾਨ ਬਾਈ ਕਰ ਦਾਂਗੇ ਇਹਦਾ।
ਠੀਕ ਆ ਬਾਈ, ਮਾਨਤਾਨ ਕਰ ਦਾਂਗੇ,
ਹਾਂ ਜੀ, ਇਹੀ ਕੋਈ ਹੋਰ ਬੰਦੇ ਕੋਲ ਹੋਵੇ ਲੱਖ ਸਵਾ ਲੱਖ ਮੰਗੂਗਾ ਨਹੀਂ, 85,000 ਤੋਂ ਉਹਨਾਂ ਨੇ ਘੱਟ ਗੱਲ ਹੀ ਨਹੀਂ ਕਰਨੀ ਇਹਦੀ, ਨਹੀਂ ਬਿਲਕੁਲ ਕਰਨੀ।
ਕਰ ਲਈ ਨਹੀਂ ਗੱਲ ਹਨਾ ਬਾਈ।
ਕੱਦ ਕਾਠ ਵਾਲੀਆਂ ਵਹਿੜਾਂ ਵੀਰੇ ਨਹੀਂ ਘੱਟ ਕਰਨੀ।
ਠੀਕ ਆ ਬਾਈ।
ਹਾਂਜੀ
ਆ ਬਾਈ ਹੁਣ ਕੁਲਦੀਪ ਬਰਾਬਰ ਖੜਾ ਹੈ ਹਨਾ, ਦੇਖੋ ਬਾਈ ਤੇਰੇ ਮੋਢੇ ਦੇ ਬਰਾਬਰ ਜਾਂਦੀਆਂ ਹਨਾ ਵੀ ਪੂਰੀ ਜਿਵੇਂ ਹਨਾ।
ਹਾਂਜੀ ਹਾਂਜੀ, ਲਓ ਪਾਣੀ।
ਤੇ ਦੁੱਧ ਦੁੱਧ ਵੀਰੇ ਉਹਨੇ ਫਿਰ ਬੰਦਾ ਗਾਰੰਟੀ ਵਾਲਾ ਸੀਗਾ ਉਹ।
ਹਾਂਜੀ ਹਾਂਜੀ, ਫਾਰਮ ਦਾ ਹੁੰਦਾ, ਫਾਰਮ ਆ ਵੀਰੇ ਇਹਨਾਂ ਦਾ, ਫਾਰਮ ਵਾਲੇ ਪਸ਼ੂ ਨਹੀਂ ਮਾੜਾ ਰੱਖਦੇ ਇਹ।
ਬਸ ਠੀਕ, ਮਾੜਾ ਨਹੀਂ ਆਦੇ ਹਨਾ ਬਾਈ।
ਹਾਂਜੀ ਬਿਲਕੁਲ ਜੀ ਬਿਲਕੁਲ।
ਬਾਕੀ ਕੱਦ ਕਾਠ ਹੀ ਦੱਸਦਾ ਹਨਾ ਬੱਚੀਆਂ ਦਾ ਨਾ ਬਾਈ। ਤੇ ਕੁਲਦੀਪ ਆ ਜਾਓ ਵੀਰੇ, ਇਹਦੇ ਬਾਰੇ ਦੱਸ ਦਿਓ ਜਿਹੜੀ ਦੂਸਰੇ ਨੰਬਰ ਵਾਲੀ ਤੇ।
ਇਹ ਵੀ ਬਾਈ ਤੀਜਾ ਸੂਆ, ਇਹਦੇ ਵੀ 15 ਦਿਨ ਹੀ ਪਏ ਆ।
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ
ਸੇਮ ਹੀ ਜਾਣੀ ਕਿ ਤੀਜੇ ਸੂਏ ਦੋਨੇ ਹਨਾ ਜਿਹੜੀਆਂ।
ਹਾਂਜੀ, ਇਹ ਵੀ 25 ਪਲੱਸ ਹੀ ਆ ਬਾਈ ਇਹ ਵੀ।
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ,
ਇਹਦਾ ਦਿਨ 15 ਰਹਿੰਦੇ ਆ ਇਹਦੀ ਵੀ ਹਨਾ।
ਇਹਦੇ ਦਿਨ 15 ਪਏ ਬਾਈ। ਹਾਂਜੀ ਲਓ ਜੀ,
ਕੁਲਦੀਪ ਤੋਰ ਬਾਈ ਇੱਕ ਵਾਰੀ ਇਹਨੂੰ ਹਨਾ। ਤੇ ਲਓ ਵੀ ਦਰਸ਼ਕ ਵੀਰੋ, ਅੱਜ ਜਿਹੜੀ ਤੁਹਾਡੀ ਮੰਗ ਸੀ ਹਨਾ ਵੀ ਚੰਗੇ ਜਾਨਵਰਾਂ ਦੀ, ਉਹ ਆਪਾਂ ਕਰਤੀ ਹੈ ਦੂਰ। ਤੇ ਤੁਸੀਂ ਦੇਖੋ ਹਨਾ ਬੱਚੀ, ਇਹ ਵੀ ਕੱਦ ਪੂਰੇ ਵੱਡੇ ਕੱਦ ਕਾਠ ਵਾਲੀਆਂ ਏ। ਤੇ ਦਿਨ ਬਾਈ ਕਹਿੰਦਾ ਹਜੇ ਲੈਂਦੀ ਹੈ ਇਹ। ਤੇ ਮੋੜ ਲਈ ਵੀਰੇ ਕੁਲਦੀਪ ਇਹਨੂੰ ਹਨਾ। ਤੇ ਆਪਾਂ ਮੁੱਲ ਇਹਦਾ ਵੀ ਵੀਡੀਓ ਦੇ ਵਿੱਚ ਹੀ ਕਰਾਉਂਗਾ ਮੈਂ।
ਛੋਟੇ ਕੱਦ ਵਾਲੀ ਕੋਈ ਨਹੀਂ ਬਾਈ।
ਹਾਂ ਦੇਖੋ ਆਹ ਬਾਈ ਦੇ ਕੋਲ ਬਰਾਬਰ ਖੜੀ ਆ ਨਾ।
ਹਾਂਜੀ
ਤੇ ਮਾਰਨ ਲਾ ਕੁਲਦੀਪ ਇਹਨੂੰ ਵੀ ਬਾਈ, ਲੈ ਚੱਲ ਹਨਾ।
ਹਾਂਜੀ,
ਤੇ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ ਤੇ ਬਾਕੀ ਤੁਸੀਂ ਅਡਰ ਦੇਖੋ ਹਨਾ, ਜਿਵੇਂ ਹਲੇ ਜਿਵੇਂ ਸਟਾਰਟ ਜਿਹਾ ਹੋਇਆ ਇਹ ਬਣਨਾ। ਤੇ ਦੇਖੋ ਨਵਾਂ ਜਿਹਾ ਹਾਣਾ ਕੋਈ, ਤੇ ਬੰਨ ਲੈਣ ਦਿਓ ਇੱਕ ਵਾਰੀ ਬਾਈ ਨੂੰ।
ਬਾਈ ਤਾਂ ਜਿਵੇਂ 72 ਘੰਟੇ ਲਾ ਲੈਂਦੇ ਆ ਬਾਈ
ਹਾਂ ਬਹੁਤ ਬਾਈ, ਬਾਕੀ ਅਡਰ ਦੱਸ ਦਿੰਦਾ ਬਾਈ, ਉਹਦੀ ਢਿੱਲਾਂ ਢੁੱਲਾਂ ਦੱਸ ਦਿੰਦਾ ਜਾਨਵਰ ਦੀਆਂ ਹਨਾ।
ਗਾਵਾਂ ਦੱਸਦੀਆਂ ਨੇਗੀਆਂ ਦੁੱਧ ਵਾਲੀ ਨਹੀਂ ਹੈਗੀ, ਦੁੱਧ ਵਾਲੀਆਂ ਗਾਵਾਂ।
ਹਾਂ ਹਾਂ
ਹਾਂ, ਇਹ ਨਹੀਂ ਕਿ ਦੁੱਧ ਨਹੀਂ ਦੇਣਗੀਆਂ, 25 ਪਲੱਸ ਦੁੱਧ ਦੇਣਗੀਆਂ ਬਾਈ ਇਹ।
ਬਸ ਠੀਕ ਆ ਬਾਈ।
ਹਾਂਜੀ, ਇਹਦਾ ਵੀ 75,000 ਮੁੱਲ ਕਰਦੇ ਵੀਰੇ।
ਤੇ ਕੁਲਦੀਪ ਇਹਦਾ ਮੁੱਲ ਕੀ ਕਰਦੇ ਬਾਈ? 75,000 ਹੈ।
ਹਾਂਜੀ, ਮਾਨਤਾਨ ਕਰ ਦਾਂਗੇ ਬਾਈ।
ਬਸ ਠੀਕ ਆ, ਹੋ ਜੂਗਾ ਨਾ ਮਾਨਤਾਨ ਇਹ ਚ ਵੀ? ਮਾਨਤਾਨ ਬਾਈ ਆਪਣਾ ਨਾਂ ਲੈ ਦਿਓ ਬਾਈ, ਜ਼ਰੂਰ ਕਰੂਗਾ, ਕਿਉਂਕਿ ਆਪਣੇ ਨਾਲ ਪਿਆਰ ਆ ਬਾਈ ਦਾ ਨਾ। ਕੁਲਦੀਪ ਆ ਜਾ ਵੀਰੇ, ਇਹਨੂੰ ਵੀ ਖੋਲ ਦੋ ਹਨਾ।
ਹਾਂਜੀ,
ਤੇ ਇਹ ਵੀ ਹਨਾ, ਮੈਂ ਕਹਿੰਦਾ ਵੀ ਬਾਈ ਜਿਵੇਂ ਇੱਕੋ ਸੈਂਚੇ ਚੋਂ ਹੀ ਆਈਆਂ ਵਾਂਗਾ ਹਨਾ, ਹਨਾ ਕੱਦ ਕਾਠ ਵੀ ਤੇ ਜਿਵੇਂ ਦੁੱਧ ਵੀ ਜਿਵੇਂ ਤੁਸੀਂ ਦੱਸ ਰਹੇ ਹੋ ਹਨਾ।
ਇੱਕੋ ਸੈਂਚੀ ਦੀ।
ਤੇ ਦਰਸ਼ਕ ਵੀਰੋ ਇਹਦੇ ਬਾਰੇ ਵੀ ਹਨਾ, ਤੇ ਆਪਾਂ ਇਹਨੂੰ ਇੱਕ ਵਾਰੀ ਤੋਰ ਲਈਏ, ਫਿਰ ਆਪਾਂ ਇਹਦੇ ਬਾਰੇ ਪੁੱਛਾਂਗੇ। ਕੁਲਦੀਪ ਇਹ ਕਿੰਨਵੇਂ ਸੂਏ ਸੂੰਦੀ ਹੈ ਬਾਈ ਇਹ?
ਇਹ ਦੂਜਾ ਸੂਆ ਸੂੰਦੀ, ਵੱਡੇ ਕੱਦ ਕਾਠ ਵਾਲੀ ਆ ਇਹ ਵੀ, ਕੋਈ ਛੋਟੇ ਕੱਦ ਵਾਲੀ ਹੈ ਨਹੀਂ ਵੀਰੇ, ਦੇਖ ਸਕਦਾ ਤੁਸੀਂ।
ਦੂਜਾ ਸੂਆ ਸੂੰਦੀ ਹੈ ਹਨਾ, ਵੱਡੇ ਕਾਠ ਕਰਦੀ ਹੈ ਨਾ ਬਾਈ। ਹਾਂ ਇਹ ਵੀ ਬਾਈ ਉਸੇ ਫਾਰਮ ਦੀ ਕੋਈ ਹੈ ਬਾਈ।
ਉਸੇ ਫਾਰਮ ਦੀ ਬਾਈ ਇਹ।
ਠੀਕ ਹੈ ਬਾਈ।
ਹਾਂਜੀ, ਇਹ ਬਾਈ 20-22 ਕਿਲੋ ਨਾਲ ਚੋਇਆ ਇਹਦਾ, ਪਹਿਲੇ ਸੂਏ ਚੋਇਆ।
ਇਹਦਾ ਫਿਰ ਕੀ ਦੱਸਿਆ ਉਹਨੇ ਬਾਈ ਨੇ ਹਨਾ ਦੁੱਧ 20-22 ਕਿਲੋ ਹੈ। ਠੀਕ ਆ ਬਾਈ ਹਨਾ।
ਹੁਣ ਦੂਜੇ ਸੂਏ 25 ਕਿਲੋ ਦਾ ਹੱਥ ਆਰਾਮ ਨਾਲ ਮਾਰੂ, ਮੌਸਮ ਚੰਗਾ ਪਲੀ ਵੀ ਜ਼ਿਆਦਾ ਤੇ ਉਹ ਹਰੇਕ ਦੇ ਬਾਈ ਆਪਦੇ ਸਾਂਭਣ ਦੇ ਆ, ਠੀਕ ਆ ਜੇ ਆਪਾਂ ਪਾਵਾਂ ਕਹੋ ਨਾ ਬਾਈ ਫਿਰ ਦੇਣਾ ਕੀ ਉਹਨੇ।
ਵੀ ਐਰ ਕੀ ਬਾਈ ਪਲੀ ਵੀ ਜ਼ਿਆਦਾ ਹਨਾ, ਜੇ ਸਾਂਭਣ ਤੇ ਬਿਲਕੁਲ ਹਨਾ ਬਾਈ। ਹਾਂ ਬਾਕੀ ਬਾਈ ਥਣਾਂ ਦੇ ਤਿੰਨੇ ਜਾਨਵਰ ਹੀ ਪੂਰੇ ਸਾਫ ਆ ਹਨਾ, ਜੇ ਆਪਾਂ ਗੱਲ ਕਰ ਲਈਏ।
ਹਾਂਜੀ ਹਾਂ, ਵੇਖ ਸਕਦੇ ਬਾਈ, ਇਹ 10 ਦਿਨ ਲੈਂਦੀ ਬਾਈ ਇਹ।
ਤੇ ਇਹ ਕੁਲਦੀਪ ਦਿਨ ਕਿੰਨੇ ਲੈਂਦੀ ਬਾਈ ਇਹ? ਇਹ 10 ਦਿਨ ਲੈਂਦੀ ਹਨਾ।
ਹਾਂਜੀ,
ਬੰਨ ਲਓ ਆਪਾਂ ਇਹਦਾ ਵੀ ਆਪਾਂ ਰੇਟ ਕਰਾਉਂਦੇ ਆ ਬਾਈ ਤੋਂ।
ਆ ਜਾ ਕਰਮ ਵਾਲੀ।
ਤੇ ਇਹਦਾ ਆਪਾਂ ਰੇਟ ਥੋੜਾ ਖਿੱਚ ਕੇ ਕਰਾਵਾਂਗੇ ਆਪਾਂ ਬਾਈ ਨਾਲ, ਕਿਉਂਕਿ ਬਾਈ ਆਪਣੇ ਦਰਸ਼ਕਾਂ ਨੂੰ ਵੀ ਹੁੰਦੀ ਆ, ਉਮੀਦ ਰਹਿੰਦੀ ਆ ਕੁਲਦੀਪ ਬਾਈ ਤੇ। ਤੇ ਕੁਲਦੀਪ ਬਾਈ, ਇਹਦਾ ਵੀ ਫਿਰ ਹੁਣ ਖਿੱਚ ਕੇ ਜੇ ਲਾ ਦੇ ਮੁੱਲ, ਕੀ ਮੁੱਲ ਕਰਦਾ ਇਹਦਾ ਬਾਈ ਇਹਦਾ?
70,000 ਦੇ ਦਾਂਗੇ।
70,000 ਹਨਾ? ਬਾ ਠੀਕ ਆ ਬਾਈ।
ਬਾਈ, ਏਡੀਆਂ ਵੱਛੀਆਂ ਕੋਈ ਘਰ ਘਰ ਨਹੀਂ ਖੜੀਆਂ ਗਈਆਂ।
ਹਾਂ।
ਤੇ ਬਸ ਇਹ ਜੇ ਇਹਦਾ ਕੀ ਮਤਲਬ, ਬਸ ਕੱਚੀਆਂ ਥੋੜ੍ਹੀਆਂ ਥੋੜ੍ਹੀਆਂ।
ਕੱਚੀਆਂ ਬਾਈ, ਹਾਂ।
ਜਦੋਂ ਇਹ ਬਾਈ ਭਰ ਗਈਆਂ, ਲੇਵੇ ਬਣ ਗਏ, ਉਦੋਂ ਕਿਸੇ ਨੇ ਮੁੱਲ 1.25 ਲੱਖ ਰੁਪਇਆ ਕਰਨਾ ਇਹਨਾਂ ਦਾ।
ਹਾਂ ਹਾਂ 1.25 ਲੱਖ।
ਇਹਨਾਂ ਦਾ ਸਵਾ ਸਵਾ ਲੱਖ ਮੁੱਲ ਕਰਨਾ। ਐਵੇਂ ਨਹੀਂ ਕਰਨਾ।
ਆ ਉਦੋਂ ਜਾਨਵਰ ਦਿਖਾਉਣ ਲੱਗ ਜਾਂਦਾ ਬਾਈ ਮੈਂ ਕੀ ਆ, ਹਨਾ ਬਾਈ?
ਹੁਣ ਹਾਏ ਬਸ ਹੁਣ ਇਹ ਕੱਚੀ ਕੱਚੀ ਆ ਬਸ।
ਕੱਚੀ ਕੱਚੀ ਹੈ ਨਾ ਬਾਈ।
ਹਾਂਜੀ।
ਕੁਲਦੀਪ ਵੀਰੇ, ਫਾਰਮ ਦੀ ਪ੍ਰੋਪਰ ਲੋਕੇਸ਼ਨ ਬੋਲ ਕੇ ਹਨਾ, ਮੋਬਾਈਲ ਨੰਬਰ ਦੁਬਾਰਾ ਬੋਲ ਦਿਓ ਬਾਈ।
ਮੇਰਾ ਮੋਬਾਈਲ ਨੰਬਰ ਹੈ 9465515741।
ਠੀਕ ਹੈ ਬਾਈ।
ਤੇ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ ਆ, ਨੇੜੇ ਛੀਨਾ ਫਾਰਮ, ਬੈਕ ਸਾਈਡ ਸਾਡੇ ਦਾਣਾ ਮੰਡੀ 84 ਕਿੱਲਿਆਂ ਦੀ ਹੈ ਤੇ ਬਾਈਪਾਸ ਸਾਡੇ ਕੋਲ ਦੀ ਲੰਘਦਾ ਜੀ।
ਠੀਕ ਹੈ ਬਾਈ, ਹਨਾ। ਕਿਸੇ ਵੀ ਵੀਰ ਨੇ ਹਨਾ ਇਹਨਾਂ ਵੱਛੀਆਂ ਬਾਰੇ ਕੋਈ ਵੀ ਜਾਣਕਾਰੀ ਲੈਣੀ ਆ, ਬਾਈ ਕੁਲਦੀਪ ਨੂੰ ਫੋਨ ਲਾ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ ਜੀ।